ਜੀ, ਕੀ ਹਾਲ ਆ ਦੋਸਤੋ? ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਆਪਣਾ ਜਗਰਾਓਂ ਜਿਹੜਾ ਮੇਨ ਬਾਜ਼ਾਰ ਨੂੰ ਰੋਡ ਜਾਂਦਾ, ਉੱਥੋਂ ਆਪਾਂ ਇੱਕ ਰੋਡ ਦੇਖਦੇ ਹਾਂ ਵੀ ਜਿੱਥੇ ਕਾਫੀ ਅੱਜ ਕੱਲ੍ਹ ਮਸ਼ਹੂਰ ਹੋਸਪਿਟਲ ਨੇ ਸਾਰੇ। ਚਲੋ ਹੋਸਪਿਟਲ ਦਾ ਨਾਂ ਤਾਂ ਕਿਸੇ ਦਾ ਕੀ ਲੈਣਾ, ਪਰ ਉੱਥੇ ਤੁਸੀਂ ਸਫਾਈ ਦੇਖ, ਡਾਕਟਰ ਸਾਹਿਬਾਨ ਕਹਿੰਦੇ ਆ ਵੀ ਸਫਾਈ ਰੱਖੋ, ਬਿਮਾਰੀਆਂ ਘੱਟ ਲੱਗਦੀਆਂ ਵਾ, ਠੀਕ ਆ। ਆਹ ਦੇਖੋ ਜੀ, ਇਹਨਾਂ ਟੋਇਆਂ ਦੇ ਵਿੱਚ ਪਾਣੀ ਖੜ੍ਹ ਜਾਂਦਾ ਮੀਂਹ 'ਚ, ਪਤਾ ਨਹੀਂ ਲੱਗਦਾ ਕਿੰਨਾ ਡੂੰਘਾ ਟੋਆ ਵਾ। ਦੇਖੋ ਜੀ, ਸਫਾਈ ਦੇਖੋ ਇਸ ਏਰੀਏ ਦੇ ਵਿੱਚ। ਜੇ ਦੂਰ ਤੱਕ ਦਿਖਾਵਾਂ ਤਾਂ ਜਿੱਥੇ ਤੀਕਰ ਜਾਂਦੇ ਆ ਇਸ ਰਾਹ 'ਤੇ, ਰਾਹ ਵੀ ਇੱਦਾਂ ਦਾ ਤੇ ਸਫਾਈ ਵੀ ਇੱਦਾਂ ਦੀ। ਪਤਾ ਨਹੀਂ ਤਾਂ ਇਹ ਕਿਸੇ ਨੂੰ ਕੁਛ ਕਹਿੰਦੇ ਨਹੀਂ ਗੇ, ਪਤਾ ਨਹੀਂ ਕੀ ਚੱਕਰ ਆ, ਮਤਲਬ ਇਹ ਮੈਨੂੰ ਸਮਝ ਨਹੀਂ ਆਈ। ਅਸੀਂ ਜਦੋਂ ਦੀ ਇਹ ਏਰੀਏ 'ਚ ਦੇਖਦੇ ਹਾਂ, ਇਸੇ ਤਰ੍ਹਾਂ ਹੀ ਆ। ਲਓ ਜੀ, ਦੇਖੋ, ਇੱਧਰ ਦੇਖ ਲਓ ਸਫਾਈ। ਇਹ ਸਫਾਈ ਬਹੁਤ ਜ਼ਰੂਰੀ ਆ। ਹੁਣ ਦੇਖਾਂਗੇ ਤੁਸੀਂ, ਮੈਂ ਹੋਸਪਿਟਲ ਦਾ ਬੋਰਡ ਤਾਂ ਨਹੀਂ ਦਿਖਾਉਣਾ ਚਾਹੁੰਦਾ, ਪਰ ਜੇ ਲੋੜ ਪਈ ਤਾਂ, ਜੇ ਇਹਨਾਂ ਨੇ ਨਾ ਕਰਾਈ ਤਾਂ ਫਿਰ ਆਪਾਂ ਨੂੰ ਹੋਸਪਿਟਲ ਦਾ ਬੋਰਡ ਵੀ ਦਿਖਾਉਣਾ ਪੈ ਸਕਦਾ। ਦੇਖੋ ਜੀ, ਲਓ, ਆਹ ਦੇਖੋ, ਗ੍ਰੀਨ ਮਿਸ਼ਨ ਵਾਲੇ ਵੀਰ ਦਰਖਤ ਲਾਉਂਦੇ ਆ, ਠੀਕ ਹੈ ਜੀ। ਦਰਖਤ ਦੇ ਥੱਲੇ ਅੱਗ। ਦੇਖੋ ਜੀ, ਸਫਾਈ ਜਮਾਂ ਹੀ ਨਹੀਂ। ਜਿੱਥੋਂ ਹੈ, ਹੈ ਉੱਥੇ ਥੋੜ੍ਹੀ ਮੋਟੀ, ਬਟ ਜ਼ਿਆਦਾਤਰ ਨਹੀਂ ਹੈ। ਦੇਖ ਸਕਦੇ ਹੋ, ਇੱਥੇ ਹੈ ਥੋੜ੍ਹੀ ਜਿਹੀ ਸਫਾਈ, ਅੱਗੇ ਹੈ ਨਹੀਂ ਗੀ। ਉਸ ਤੋਂ ਅੱਗੇ ਤੁਸੀਂ ਫਿਰ ਦੇਖ ਸਕਦੇ ਹੋ। ਲਓ, ਮਤਲਬ ਹੀ ਨਹੀਂ ਗਾ ਕੋਈ ਯਾਰ, ਕਿਸੇ ਨੂੰ ਮਤਲਬ ਹੀ ਨਹੀਂ ਗਾ। ਇੱਥੋਂ ਬੰਦਾ ਪਤਾ ਨਹੀਂ ਬਿਮਾਰੀਆਂ ਠੀਕ ਕਰਾਉਣ ਆਉਂਦਾ, ਪਤਾ ਨਹੀਂ ਬਿਮਾਰੀਆਂ ਲਾਉਣ ਆਉਂਦਾ। ਟੋਏ ਦੇਖ ਲਓ, ਫੁੱਟ ਫੁੱਟ ਡੂੰਘੇ ਟੋਏ ਆ। ਕੋਈ ਅਣਜਾਣ ਬੰਦਾ ਆ ਜੇ ਮੀਂਹ 'ਚ, ਗੱਡੀ ਪੈਂਚਰ ਵੀ ਕਰਾ ਸਕਦਾ, ਗੱਡੀ ਦਾ ਕੁਛ ਟੁੱਟ ਵੀ ਸਕਦਾ। ਲਓ ਜੀ, ਗ੍ਰੀਨ ਮਿਸ਼ਨ ਵਾਲੇ ਵੀਰਾਂ ਨੇ ਦਰਖਤ ਜ਼ਰੂਰ ਲਾਏ ਆ, ਪਰ ਏਰੀਆ ਵਾਲਿਆਂ ਨੇ ਸਾਥ ਨਹੀਂ ਦਿੱਤਾ। ਲਓ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜੇ ਇੱਧਰ ਜਾਂ ਹੋਸਪਿਟਲ ਨੇ ਜਾਂ ਇੱਧਰ ਜੋ ਇਸ ਰੋਡ ਦੇ ਉੱਪਰ ਕੋਈ ਚੀਜ਼ ਆ, ਉਹ ਮਾੜੇ ਨੇ, ਉਹ ਆਪਣੀਆਂ ਡਿਊਟੀਆਂ ਕਰ ਰਹੇ ਨੇ। ਪਰ ਦੇਖੋ, ਇਹ ਮਿਊਨਸੀਪਲ ਕਮੇਟੀ ਜਾਂ ਲਾ ਲਓ MLA ਸਾਹਿਬ ਜਾਂ ਹੋਰ ਇਹ ਜੋ ਇੱਥੋਂ ਇਹਨਾਂ ਲੋਕਾਂ ਦੇ ਮਸੀਹਾ ਨੇ, ਇਹਨਾਂ ਲੋਕਾਂ ਦੇ ਜੇਹੜੇ ਲੋਕਾਂ ਨੂੰ ਵੋਟ ਪਾਉਂਦੇ ਆ। ਦੇਖੋ ਜੀ, ਮਤਲਬ ਹੀ ਨਹੀਂ ਗਾ ਕੋਈ। ਆਹ ਦੇਖ ਸਕਦੇ ਹੋ, ਟੋਏ, ਪਾਣੀ। ਇਹ ਮਤਲਬ ਅੱਜ ਕੱਲ੍ਹ ਇਹ ਏਰੀਏ ਦੇ ਵਿੱਚ ਬਹੁਤ ਮਸ਼ਹੂਰ ਮਸ਼ਹੂਰ ਹੋਸਪਿਟਲ ਨੇ। ਚਲੋ, ਸਾਰੇ ਸਤਿਕਾਰਯੋਗ ਨੇ, ਵਧੀਆ ਕੰਮ ਕਰ ਰਹੇ ਨੇ, ਗਰੀਬਾਂ ਦੀ ਵੀ ਮਦਦ ਕਰਦੇ ਆ, ਪਰ ਸਰਕਾਰ ਨੂੰ ਚਾਹੀਦਾ ਵੀ ਇਸ ਏਰੀਏ ਦੇ ਵਿੱਚ ਬਹੁਤ ਸਾਰੇ, ਇੱਥੋਂ ਦੀ ਮਿਊਨਸੀਪਲ ਕਮੇਟੀ ਨੂੰ ਚਾਹੀਦਾ, MLA ਨੂੰ ਚਾਹੀਦਾ ਬਈ ਇੰਨੇ ਲੋਕ ਆਉਂਦੇ ਆ, ਦੇਖੋ ਹੁਣ ਮੈਂ ਤਾਂ ਵੀਡੀਓ ਬਣਾਉਂਦਾ ਵੀ ਨਹੀਂ ਚੰਗਾ ਲੱਗਦਾ ਇਸ ਵਿਸ਼ੇ 'ਤੇ, ਬਈ ਬਹੁਤ ਜ਼ਰੂਰੀ ਹੈ, ਨਹੀਂ ਅਗਲਾ ਕਹੂ ਤੁਸੀਂ ਆਪ ਕਰ ਲਓ। ਠੀਕ ਹੈ ਜੀ, ਲਓ ਦੇਖੋ, ਹੁਣ ਇੱਥੋਂ ਪਤਾ ਨਹੀਂ ਤਾਂ ਠੀਕ ਹੋਣ ਆਉਂਦੇ ਹਾਂ ਅਸੀਂ, ਪਤਾ ਨਹੀਂ ਅਸੀਂ ਬਿਮਾਰੀਆਂ ਲਾਉਣ ਆਉਂਦੇ ਹਾਂ। ਦੇਖੋ ਮੱਛਰ, ਸਮੈਲ ਚੀਜ਼ਾਂ ਦੀ, ਪਲਾਸਟਿਕ ਆ ਸਾਰੀ, ਗਲਦੀ ਨਹੀਂ। ਦੁਕਾਨਾਂ ਵਾਲੇ ਆਪਣੀ ਵੇਸਟੇਜ ਸਿੱਟੀ ਜਾਂਦੇ ਆ, ਕੋਈ ਮਤਲਬ ਹੀ ਨਹੀਂ ਗਾ ਕਿਸੇ ਨੂੰ। ਇੱਥੇ ਜਿਹੜੇ ਇਸ ਲਾਈਨ 'ਚ ਹੋਸਪਿਟਲ ਆ, ਕਰੋੜਾਂ ਰੁਪਈਆ ਇਨਕਮ ਆ ਉਹਨਾਂ ਦੀ, ਲਾ ਲਓ ਵੀਕ ਦੀ, ਮੰਥ ਦੀ, ਇੱਕ ਦਿਨ ਦੀ, ਲੱਖਾਂ ਕਰੋੜਾਂ 'ਚ ਜਾਂਦੇ ਆ। ਬਟ ਆਹ ਦੇਖ ਲਓ, ਕੀ ਕਰ ਲਓਗੇ ਹੁਣ? ਲਓ ਜੀ, ਪਾਰਟੀ ਹੋਈ, ਗ੍ਰੀਨ ਮਿਸ਼ਨ ਨੇ ਬੂਟੇ ਲਾਏ, MCJ। ਚਲੋ ਜੀ, ਲਓ ਜੀ, ਪਾਰਟੀ ਹੋਈ, ਸਾਰਾ ਸਮਾਨ ਬਾਹਰ। ਯਾਰ, ਉਹਨੂੰ ਅੱਗ ਲਾ ਦਿਓ ਕਿਤੇ, ਸਿੱਟ ਦਿਓ ਕਿਤੇ, ਕੁਛ ਕਰੋ, ਉਹਨੂੰ ਖਤਮ ਤਾਂ ਕਰੋ ਉਸ ਚੀਜ਼ ਨੂੰ। ਲਓ ਜੀ, ਮੱਛਰ, ਮੱਖੀਆਂ, ਗੰਦਾ ਪਾਣੀ, ਕੋਈ ਤੁਰ ਕੇ ਲੰਘ ਰਿਹਾ, ਕੋਈ ਸਾਈਕਲਾਂ 'ਤੇ ਲੰਘ ਰਿਹਾ, ਗੱਡੀ 'ਤੇ ਲੰਘ ਰਿਹਾ। ਲਓ ਜੀ, ਤੇ ਅੱਜ ਦੇ ਸਮੇਂ 'ਚ ਸਭ ਤੋਂ ਵੱਧ ਲੋਕ ਇਸ ਰੋਡ ਦੇ ਉੱਤੇ ਹੋਸਪਿਟਲਾਂ 'ਚ ਆਉਂਦੇ ਆ। ਇੱਦੋਂ ਅੱਗੇ ਸਾਫ਼ ਆ ਥੋੜ੍ਹਾ ਜਿਹਾ, ਕਿਉਂਕਿ ਇਸ ਤੋਂ ਅੱਗੇ ਹੋਸਪਿਟਲ ਸ਼ੁਰੂ ਹੋ ਜਾਂਦੇ ਆ। ਲਓ ਜੀ, ਦੇਖੋ ਕਿੱਥੋਂ ਦੀ ਲੰਘੂ ਬੰਦਾ, ਆਮ ਬੰਦਾ ਕਿੱਥੋਂ ਦੀ ਲੰਘੂ। ਲਓ ਜੀ, ਪਾਰਟੀ ਕੀਤੀ, ਸਮਾਨ ਆ ਪਿਆ ਜੀ। ਲਓ ਜੀ, ਲਓ ਜੀ। ਹੁਣ ਗ੍ਰੀਨ ਮਿਸ਼ਨ ਤਾਂ ਬੂਟੇ ਲਾ ਹੀ ਸਕਦਾ ਜੀ। ਹੋਸਪਿਟਲਾਂ ਨੇ ਹੀ ਅਸਲ ਦੇ ਵਿੱਚ ਵਧੀਆ ਚੀਜ਼ ਕੀਤੀ ਹੋਈ ਹੈ ਵੀ ਉਹਨਾਂ ਨੂੰ ਬੂਟੇ ਲਵਾ ਕੇ ਦਿੱਤੇ ਆ। ਉਹਨਾਂ ਦੀ ਕੇਅਰਿੰਗ ਲਈ ਹੋਸਪਿਟਲਾਂ ਨੇ ਆਪਣਾ ਜਿਹੜੇ ਟਰੀ ਗਾਰਡ ਦਿੱਤੇ ਆ। ਪਰ ਆਹ ਦੇਖੋ, ਫਿਰ ਲੋਕ ਨਹੀਂ ਹਟਦੇ। ਤੁਸੀਂ ਆਹ ਦੇਖੋ ਬਈ, ਬਿਲਕੁਲ ਹੋਸਪਿਟਲ ਦੇ ਸ਼ੁਰੂ 'ਚ, ਹੋਸਪਿਟਲ ਦੀ ਵੀ ਨਹੀਂ ਗਲਤੀ ਕਹਿ ਸਕਦੇ ਆਪਾਂ। ਆਹ ਦੇਖੋ, ਲਓ ਜੀ, ਪਤਾ ਨਹੀਂ ਘਰ ਦੀ ਵੇਸਟੇਜ ਵੂਸਟੇਜ ਕੀ ਕੁਛ। ਲਓ ਜੀ।